Khanna G T road ਤੇ ਸਥਿਤ ਪੰਜਾਬ ਐਂਡ ਸਿੰਧ ਬੈਂਕ ਦੀ ਸ਼ਾਖਾ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਅੱਗ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਮੌਕੇ ਤੇ ਪੁੱਜੀਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਫਾਇਰ ਅਫਸਰ ਜਸਪਾਲ ਗੋਮੀ ਮੁਤਾਬਿਕ ਉਸ ਨੂੰ ਕਿਸੇ ਨੇ ਫੋਨ ਤੇ ਜਾਣਕਾਰੀ ਦਿੱਤੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਆਪਣੀ ਟੀਮ ਨਾਲ ਮੌਕੇ ਤੇ ਪੁੱਜੇ ਤੇ ਬੈਂਕ ਦਾ ਸਟਰੋਂਗ ਰੂਮ ਸੁਰੱਖਿਅਤ ਹੈ। ਦੂਜੇ ਪਾਸੇ ਖੰਨਾ ਪੁਲਿਸ ਦੇ ਐਸਐਚਓ ਲਾਭ ਸਿੰਘ ਵੀ ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਦੱਸ ਰਹੇ ਨੇ ਤੇ ਅੱਗ ਦੀ ਸੂਚਨਾ ਦੇਣ ਵਾਲੇ ਵਿਅਕਤੀ ਦਾ ਕਹਿਣਾ ਸੀ ਕਿ ਉਹ ਸੈਰ ਦੇ ਦੌਰਾਨ ਜਦੋਂ ਬੈਂਕ ਦੇ ਕੋਲੋਂ ਲੰਘਿਆ ਤਾਂ ਉਸਨੇ ਧੂੰਆਂ ਵੇਖ ਕੇ ਫਾਇਰ ਅਫਸਰ ਨੂੰ ਫੋਨ ਰਾਹੀਂ ਸੂਚਨਾ ਦੇ ਦਿੱਤੀ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰਿੰਦਰਪਾਲ ਸਿੰਘ ਗਿਆਨੀ।
ਤੇ ਕੀ ਹੋਇਆ ਸੀ ਜਦੋਂ ਬੈਂਕ ਨੂੰ ਅੱਗ ਲੱਗੀ?
ਮੈਂ ਜੀ ਸਵੇਰੇ ਸੈਰ ਕਰ ਰਿਹਾ ਸੀਗਾ, ਨਿਕਲ ਰਿਹਾ ਤਾਂ ਮੇਰਾ ਅਚਾਨਕ ਇੱਧਰ ਧਿਆਨ ਪਿਆ ਤੇ ਨਿੱਕਰ ਏਟੀਐਮ ਦੇ ਉੱਪਰ ਮੈਂ ਲਿਖੇ ਧੂੰਆਂ ਨਿਕਲ ਰਿਹਾ ਸੀਗਾ ਤੇ ਅਚਾਨਕ ਮੈਂ ਟੈਲੀਫੋਨ ਮਾਰਿਆ ਜਸਪਾਲ ਗੋਮੀ ਜੀ ਨੂੰ ਜਦੀ, ਤੇ ਜਸਪਾਲ ਗੋਮੀ ਜੀ ਨੇ ਜਦੀ ਕਾਲ ਕੀਤੀ ਆਪਣੀ ਟੀਮ ਨੂੰ, ਦੋ ਮਿੰਟ 'ਚ ਇੱਥੇ ਪਹੁੰਚ ਗਏ ਉਹ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ ਸੱਤ ਕੁ ਵਜੇ ਦੇ ਕਰੀਬ ਸੀਗਾ ਜੀ।
ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਨੁਕਸਾਨ ਹੋਇਆ ਹੋਣਾ?
ਨੁਕਸਾਨ ਤਾਂ ਹੁਣ ਭਾਜੀ ਨੂੰ ਪਤਾ, ਅੰਦਰ ਹੋ ਗਏ, ਮੈਂ ਅੰਦਰ ਗਿਆ ਨਹੀਂ, ਭਾਜੀ ਗਏ ਨੇ ਗੋਮੀ ਜੀ।
ਤੇ ਹੁਣ ਅੱਗ ਤੇ ਕਾਬੂ ਪਾ ਲਿਆ ਸੀ? ਅੱਗ ਤੇ ਕਾਬੂ ਪਾ ਲਿਆ?
ਅੱਗ ਤੇ ਕਾਬੂ ਪਾਇਆ ਗਿਆ ਜੀ।
ਤੇ ਕੋਈ ਹੋਰ ਜਾਨੀ ਨੁਕਸਾਨ ਵਗੈਰਾ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਗੋਮੀ, ਕੀ ਹੋਇਆ ਉਰੇ ਬੈਂਕ ਦੇ ਵਿੱਚ?
ਅੱਜ ਸਵੇਰੇ ਸਾਨੂੰ ਫੋਨ ਆਇਆ, ਅਮ, ਅ, ਸਾਨੂੰ ਫੋਨ ਕੀਤਾ ਗਿਆਨੀ ਜੀ ਨੇ। ਇਹਨਾਂ ਦਾ ਫੋਨ ਆਇਆ ਕਿ ਇੱਕ ਬੈਂਕ ਦੇ ਵਿੱਚ ਅੱਗ ਲੱਗ ਅ, ਲੱਗੀ ਹੋਈ ਹੈ, ਸੈਰ ਕਰਨ ਜਾ ਰਹੇ ਹੋਣੇ ਆ ਕਿਤੇ। ਸਾਨੂੰ ਸੂਚਨਾ ਮਿਲਦੇ ਹੀ ਸਾਡੀ ਟੀਮ ਮੌਕੇ ਤੇ ਪਹੁੰਚ ਗਈ, ਆ ਕੇ ਦੇਖਿਆ, ਅੱਗ ਨੂੰ ਅਸੀਂ ਬੁਝਾਉਣਾ ਸ਼ੁਰੂ ਕਰਤਾ ਤੇ ਪਰ ਸਟਰੋਂਗ ਰੂਮ ਬਚਾ ਲਿਆ ਗਿਆ। ਸਾਡੀ ਮੁਸਤੈਦੀ ਨਾਲ, ਟੀਮ ਦੇ ਨਾਲ, ਮਤਲਬ ਇੰਨੀ ਸਪੀਡ ਨਾਲ ਸਾਡੀ ਗੱਡੀ ਇੱਥੇ ਪਹੁੰਚੀ ਕਿ ਸਟਰੋਂਗ ਰੂਮ ਬਚਾ ਲਿਆ। ਅੱਗ ਹੈਗੀ ਹੈ ਅੰਦਰ, ਸ਼ਾਰਟ ਸਰਕਟ ਨਾਲ ਲੱਗੀ ਹੋ ਸਕਦੀ ਹੈ ਜਾਂ ਸਾਨੂੰ ਪ੍ਰੋਪਰ ਨਹੀਂ ਪਤਾ ਹਲੇ ਵੀ ਅੱਗ ਕਿੱਦਾਂ ਲੱਗੀ ਹੈ। ਫੋਨ ਕੀਤਾ ਗਿਆ ਇੱਥੋਂ ਸੰਜੂ ਸ਼ਰਮਾ, ਜਿਨ੍ਹਾਂ ਦਾ ਇੱਥੇ ਬੈਂਕ 'ਚ ਅਕਾਊਂਟ ਆ ਸੀ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਅੱਗੇ ਲੌਕ ਵਗੈਰਾ ਖੁਲਵਾਏ ਮੈਨੇਜਰ ਨੂੰ ਕਹਿ ਕੇ। ਅਸੀਂ ਸਾਡੀ ਟੀਮ ਤੁਸੀਂ ਦੇਖ ਰਹੇ ਹੋ ਪਿੱਛੇ ਕੰਮ ਕਰ ਰਹੀ ਹੈ, ਅੱਗ ਕੰਟਰੋਲ ਕਰ ਲਈ ਮੈਂ।
ਤੇ ਅ, ਲੱਗੀ ਕਿਸ ਚੀਜ਼ ਨੂੰ ਅੱਗ ਹੈ?
ਅ, ਸਾਰੇ ਹੀ ਅੰਦਰ ਬੈਂਕ ਦੇ ਵਿੱਚ ਇੰਟਰਨਲ ਜਿਹੜੀ ਇਹਨਾਂ ਦੀ ਫਿਟਿੰਗ ਵਗੈਰਾ ਸੀਗੀ, ਉਹ ਕੈਬਨ ਵਗੈਰਾ ਸੀਗੀ, ਉਹਨਾਂ ਨੂੰ ਲੱਗੀ ਅੱਗ।
ਇਹ ਪਹਿਲਾ ਟਾਈਮ ਹੈ ਕਿ ਪਹਿਲਾਂ ਇਸ ਤੋਂ ਹੋਇਆ ਹੋਇਆ ਕੋਈ ਹਾਦਸਾ ਪਹਿਲਾਂ?
ਇਸ ਤੋਂ ਪਹਿਲਾਂ ਅ, ਮੇਰੀ ਸਰਵਿਸ ਦੇ ਦੌਰਾਨ ਦੋ ਤਿੰਨ ਵਾਰ ਇੱਥੇ ਅੱਗ ਪਹਿਲਾਂ ਵੀ ਲੱਗ ਚੁੱਕੀ ਹੈ।
ਲੇਕਿਨ ਬੈਂਕ ਵਾਲਿਆਂ ਨੂੰ ਤੁਸੀਂ ਅਹ, ਕਿਹਾ ਨਹੀਂ ਇਹਦੇ ਬਾਰੇ ਕੋਈ?
ਕਿਹਾ ਇਹਨਾਂ ਨੂੰ ਵੀ ਫਾਇਰ ਸਿਸਟਮ ਵਗੈਰਾ ਲਗਾਓ, ਐਕਸਟੈਂਸ਼ਨ ਵਗੈਰਾ ਸੀਗੇ, ਬਟ ਉਹ ਚੱਲੇ ਹੀ ਨਹੀਂ ਜਦ ਅੱਗ ਰਾਤ ਦੀ ਲੱਗੀ ਹੋਈ ਹੈ, ਚਲਾਉਣ ਵਾਲਾ ਹੀ ਨਹੀਂ ਸੀ ਕੋਈ।
ਤੇ ਕਿੰਨੀ ਦੇਰ ਦੀ ਤੁਹਾਨੂੰ ਲੱਗਦਾ ਵੀ ਇਹ ਲੱਗੀ ਹੋ ਸਕਦੀ ਹੈ?
ਇਹ ਰਾਤ ਮਤਲਬ ਹੋ ਸਕਦਾ ਵੀ ਸਵੇਰੇ ਚਾਰ ਪੰਜ ਵਜੇ ਦੀ ਲੱਗੀ ਹੋਵੇ, ਜਿਸ ਹਿਸਾਬ ਨਾਲ ਅੱਗ ਅੰਦਰ ਲੱਗੀ ਹੋਈ ਹੈ। ਸਾਨੂੰ ਸੂਚਨਾ ਸਾਢੇ ਸੱਤ ਵਜੇ ਮਿਲੀ ਹੈ।
ਤੇ ਹੁਣ ਕਾਬੂ ਪਾ ਲਿੱਤਾ?
ਪਾ ਲਿੱਤਾ ਗਿਆ ਕਾਬੂ ਪੂਰਾ, ਤੁਸੀਂ ਦੇਖ ਰਹੇ ਹੋ ਕਾਬੂ ਪਾ ਲਿਆ ਪੂਰਾ।
ਨਹੀਂ, ਇਹ ਇਸ ਤੋਂ ਅੱਗੇ ਇੱਕ ਬੈਂਕ ਨਾਲ ਹੀ ਪਰਲੀ ਸਾਹਿਬ ਉਹਦੇ ਉ- ਹਾਂਜੀ ਹਾਂਜੀ ਨਹੀਂ ਨਹੀਂ, ਉਸ ਤੋਂ ਪਹਿ- ਉਸ ਤੋਂ ਪਹਿਲਾਂ ਅਸੀਂ ਅਹ, ਕਈ ਸਾਲ ਪਹਿਲਾਂ ਰਿਪੋਰਟ ਵੀ ਲਾਈ ਸੀ ਉਹਦੀ, ਲੇਕਿਨ
ਹਾਂਜੀ, ਦੇਖੋ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ, ਨਹੀਂ ਤਾਂ ਅੱਗ ਹੋਰ ਵੀ ਜਾ ਸਕਦੀ ਸੀ। ਉਹਨਾਂ ਨੂੰ ਉਹਨਾਂ ਨੇ ਸਾਰਾ ਸਿਸਟਮ ਜਿਹੜਾ ਤੁਸੀਂ ਦੱਸਿਆ ਸੀਗਾ ਉਹ ਚੁਕਾਤਾ ਸੀਗਾ, ਉਹਨਾਂ ਨੇ ਫਾਇਰ ਦਾ ਸਿਸਟਮ ਪੂਰਾ ਲਵਾਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਉੱਪਰ ਟਰਾਂਸਫਾਰਮਰ ਹੈ, ਥੱਲੇ ਚਾਰ ਚਾਰ ਸੀਗੇ, ਸਿਲੰਡਰ ਰੱਖੇ ਹੋਏ ਸੀਗੇ।
ਹਾਈਡਰੈਂਟ ਹਾਈਡਰੈਂਟ ਵਗੈਰਾ ਉਹਨਾਂ ਨੇ ਲਵਾ ਲਿਆ ਸਾਰਾ, ਦੇਖ ਸਕਦੇ ਹੋ ਤੁਸੀਂ ਜਾ ਕੇ। ਪੰਜਾਬ ਨੈਸ਼ਨਲ ਬੈਂਕ ਦੀ ਗੱਲ ਕਰਦੇ ਹੋ ਤੁਸੀਂ, ਉਹਨਾਂ ਨੇ ਲਵਾ ਲਿਆ ਸਾਰਾ ਹਾਈਡਰੈਂਟ ਸਿਸਟਮ।
ਹਾਂਜੀ ਹਾਂਜੀ ਹਾਂਜੀ।
ਐਸਓ ਸਾਹਿਬ, ਕੀ ਮਾਮਲਾ ਜਿਹੜਾ ਉਰੇ ਅੱਗ ਲੱਗੀ ਹੈ?
ਇਹਨਾਂ ਕੋਈ ਸ਼ਾਰਟ ਸਰਕਟ ਹੋਇਆ, ਉਹ ਬਿਜਲੀ ਦਾ ਜਿਹੜਾ ਹੈਗਾ ਇਹਨਾਂ ਦਾ ਅਰੇਂਜਮੈਂਟ ਅੰਦਰ ਹੈ ਜਿਹੜਾ ਸਵਿਚ ਵਗੈਰਾ, ਤੇ ਉੱਥੋਂ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ।
ਤੇ ਕਦੋਂ ਕੁ ਦੀ ਅੱਗ ਲੱਗੀ ਹੋਈ ਹੈ ਇਹ?
ਇਹ ਸਾਨੂੰ ਸਵੇਰੇ ਅੱਠ ਵਜੇ ਪਤਾ ਲੱਗਿਆ।
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ?
ਦੇਖੋ, ਅਜੇ ਦੇਖ ਰਹੇ ਨੇ, ਚੈੱਕ ਕਰ ਰਹੇ ਨੇ ਬੈਂਕ ਵਾਲੇ, ਦੇਖਦੇ ਆ। ਮੇਰੇ ਖਿਆਲ ਕੈਸ਼ ਤਾਂ ਸ਼ਾਇਦ ਸੇਫ ਹੈ ਤੇ ਬਾਕੀ ਰਿਕਾਰਡ ਰਿਕੂਡ ਸੜਿਆ, ਰਿਕਾਰਡ ਤੇ ਫਰਨੀਚਰ।
ਤੇ ਇਸ ਬੈਂਕ ਦੇ ਵਿੱਚ ਪਹਿਲਾਂ ਵੀ ਦੋ ਤਿੰਨ ਵਾਰ ਅੱਗ ਲੱਗ ਚੁੱਕੀ ਹੈ, ਕੋਈ ਸੇਫਟੀ ਮੇਜਰਮੈਂਟ ਕਿਉਂ ਨਹੀਂ ਇਹ ਯੂਜ਼ ਕਰਦੇ?
ਉਹ ਤਾਂ ਬੈਂਕ ਵਾਲੇ ਦੇਖਣਗੇ ਨਾ, ਉਹਨਾਂ ਦਾ ਹੈ ਜੋ ਵੀ ਪ੍ਰੋਸੀਜਰ।
ਤੇ ਇਸ ਚੀਜ਼ ਦੀ ਰਿਪੋਰਟ ਤੁਸੀਂ ਵੀ ਭੇਜੋਗੇ?
ਹਾਂਜੀ
ਤੁਸੀਂ ਵੀ ਇਸ ਚੀਜ਼ ਦੀ ਰਿਪੋਰਟ ਭੇਜੋਗੇ ਉੱਪਰ?
ਹਾਂਜੀ ਹਾਂਜੀ ਹਾਂਜੀ।
ਜੀ।